ਪਿਛਲੇ ਦਿਨੀ ਵਿਅਕਤੀ ਵੱਲੋਂ ਫੇਸ ਛੇ ਸਥਿਤ ਇੱਕ ਘਰ ਦੇ ਅੰਦਰ ਖੜੀ ਕਾਰ ਦੇ ਸ਼ੀਸ਼ੇ ਭੰਨ ਕੇ ਉਸ ਦੇ ਅੰਦਰ ਪੈਟਰੋਲ ਪਾ ਕੇ ਕਾਰ ਨੂੰ ਅੱਗ ਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਹੋਏ ਫੇਸ ਇੱਕ ਪੁਲਿਸ ਸਟੇਸ਼ਨ ਦੀ ਟੀਮ ਵੱਲੋਂ ਅੱਜ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਏਐਸਪੀ ਸਿਟੀ ਵਨ ਜਯੰਤਪੁਰੀ।
ਹਾਂਜੀ ਹਾਂਜੀ ਅੱਜ ਜਿਹੜੀ ਜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ, ਫੇਜ਼ ਛੇ ਮੋਹਾਲੀ 'ਚ ਇੱਕ ਵਾਰਦਾਤ ਅ, ਹੋਈ ਸੀਗੀ ਆਪਣਾ ਅਠਾਈ ਗਿਆਰਾਂ ਨੂੰ, ਤੇ ਉਸ ਵਾਰਦਾਤ 'ਚ ਕੀ ਹੁੰਦਾ ਕਿ ਇੱਕ ਬੰਦਾ ਪੈਟਰੋਲ ਅ, ਇੱਕ ਗੱਡੀ ਤੇ ਸਿੱਟਦਾ ਹੈ ਤੇ ਉਹਦੇ ਸ਼ੀਸ਼ਾ ਤੋੜ ਕੇ ਉਸ 'ਚ ਪੈਟਰੋਲ ਸਿੱਟ ਦਿੰਦਾ ਹੈ। ਉਸ ਵਾ- ਵਾਰਦਾਤ ਦਾ ਆਪਾਂ ਫਿਰ ਐਫ ਆਈ ਆਰ ਦਰਜ ਕੀਤੀ ਸੀ ਇੱਕ ਸੌ ਤਿਰਾਨਵੇਂ ਬਟਾ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚੌਵੀ, ਤਿੰਨ ਸੌ ਛੱਬੀ ਤੇ ਤਿੰਨ ਸੌ ਇਕੱਤੀ ਬੀ ਐਨ ਐਸ ਫੇਜ਼ ਇੱਕ ਥਾਣੇ 'ਚ। ਤੇ ਫੇਜ਼ ਇੱਕ ਦੀ ਟੀਮ ਨੇ, ਲੈਡ ਬਾय ਆਪਣੇ ਇੰਸਪੈਕਟਰ ਇੰਸਪੈਕਟਰ ਸੁਖਬੀਰ ਜੀ ਨੇ ਇਹਨਾਂ ਨੂੰ ਟਰੇਸ ਕੀਤਾ ਤੇ ਇਹ ਸਾਰੀ ਜਿਹੜੀ ਸੀਗੀ ਅ, ਰੰਜਿਸ਼, ਇਹਦੇ ਬਾਰੇ ਪਤਾ ਕ- ਕਰਕੇ ਇੱਕ ਬੰਦੇ ਦੀ ਅਰੈਸਟ ਹੋਈ ਹੈ ਜਿਹਦਾ ਨਾਮ ਹੈਗਾ ਅਮਿਤ ਅਰੀ। ਅਮਿਤ ਅਰੀ ਨੇ ਅੱਗੇ ਜਿਹੜੀ ਜਿਹਨਾਂ ਦੇ ਸ- ਇਹਨਾਂ ਨੇ ਜਿਹੜੀ ਸਾਜ਼ਿਸ਼ ਰਚੀ ਸੀ, ਹਰਜੀਤ ਸਿੰਘ ਨੂੰ ਅ, ਪੈਸੇ ਦੇ ਕੇ ਆਪਣੇ ਅਵਦੇਸ਼ ਖੱਤਰੀ ਜੀ ਨੇ ਉਹਨਾਂ ਦੇ ਗੱਡੀ ਦਾ ਇਹ ਆਰਸਨ ਤੇ ਤੋੜਭੰਨ ਕੀਤੀ ਸੀਗੀ। ਇਸ ਮੁਕੱਦਮੇ 'ਚ ਅਮਿਤ ਅਰੀ ਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਆਪਣਾ ਜਿਹੜਾ ਦੂਜਾ ਦੋਸ਼ੀ ਹੈਗਾ ਹਰਜੀਤ ਸਿੰਘ, ਉਹਨੂੰ ਚੰਡੀਗੜ੍ਹ ਪੁਲਿਸ 'ਚ ਨੇ ਅ, ਕੋਈ ਕਿਸੇ ਵੱਖਰੇ ਕੇਸ 'ਚ ਅਰੈਸਟ ਕੀਤਾ ਹੈ ਤੇ ਉਹਦੀ ਆਪਾਂ ਵੀ ਜਲਦੀ ਹੀ ਅਰੈਸਟ ਕਰ ਲਾਂਗੇ।
ਸਰ, ਜਿਹੜਾ ਲੱਕੀ ਹੈਗਾ, ਉਸਨੇ ਅੱਗੇ ਵਾਰਦਾਤ ਕਰਵਾਈ ਸੀਗੀ?
ਨਹੀਂ ਜੀ, ਇਹ ਹਰਜੀਤ ਸਿੰਘ ਲ- ਲੱਕੀ ਨੇ ਵਾਰਦਾਤ ਕੀਤੀ ਹੈਗੀ। ਇਹਨੂੰ ਇਸ ਵਾਰਦਾਤ ਨੂੰ ਅੰਜਾ- ਅੰਜਾਮ ਦੇਣ ਲਈ ਅਮਿਤ ਅਰੀ ਨੇ ਮੋਟੀਵੇਟ ਕੀਤਾ ਸੀ ਤੇ ਪੈਸੇ ਵੀ ਫੜਾਏ ਸੀਗੇ।
ਸਰ, ਹੋਰ ਕਿਹੜੇ ਕੋ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰ ਹੈ ਚੰਡੀਗੜ੍ਹ ਦੇ ਵਿੱਚ?
ਹਾਂਜੀ ਹਾਂਜੀ ਹੋਰ ਕਿਸੇ ਮਾਮਲਿਆਂ 'ਚ ਇਹ ਹੈਗਾ ਗ੍ਰਿਫਤਾਰ। ਬਾਕੀ ਜੀ ਆਪਣੇ ਐਸਐਚਓ ਸਾਹਿਬ ਤੁਹਾਨੂੰ ਡਿਟੇਲ ਦੱਸ ਦਾਂਗੇ।
ਸਰ।
ਇਹਦੇ 'ਚ ਐਫ ਆਈ ਆਰ ਦਿੱਤੀਆਂ ਤੁਹਾਨੂੰ ਜੀ ਪ੍ਰੈਸ ਨੋਟ, ਇਹਦੇ ਤੇ ਚਾਰ ਪਰਚੇ ਪਹਿਲਾਂ ਵੀ ਐਨ ਡੀ ਪੀ ਐਸ ਤੇ ਆਰਮਜ਼ ਐਕਟ ਦੇ ਪਰਚੇ, ਨੋਟੋਰੀਅਸ ਹੈਗਾ ਇਹ, ਚੰਡੀਗੜ੍ਹ ਬੜਿਆ ਚ।
ਸਰ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ ਕਿ ਬੰਬ ਬਲਾਸਟ ਹੋਇਆ ਗੱਡੀ ਦੇ ਵਿੱਚ, ਉਹ ਕੀ ਸੀਗਾ? ਇਹ ਇਹ- ਇਹਨੂੰ ਰਿਲੇਟਡ ਸੀਗਾ, ਇਹੀ ਸੀਗਾ ਮਾਮਲਾ ਉਹ?
ਨਹੀਂ ਜੀ, ਇਸ 'ਚ ਕੋਈ ਐਕਸਪਲੋਸਿਵ ਯੂਜ਼ ਨਹੀਂ ਹੋਇਆ ਸੀ।
ਹਾਂਜੀ।
ਇਹ ਨਾਰਮਲ ਇਹ ਜੀ ਆਰਸਨ ਦਾ ਇੱਕ ਕੇਸ ਬਣਦਾ ਹੈਗਾ ਜਿਸ 'ਚ ਇਹਨਾਂ ਨੇ ਇਹਨਾਂ ਨਾਲ ਆਪਸੀ ਕੋਈ ਰੰਜਿਸ਼ ਸੀਗੀ। ਇਹ ਪਹਿਲਾਂ ਜਿਹੜਾ ਅਮਿਤ ਅਰੀ ਸੀਗਾ, ਜਿਹੜਾ ਮਦਈ ਹੈ, ਉਹਦੇ ਅੰਡਰ ਕੰਮ ਕਰਦਾ ਸੀਗਾ ਤੇ ਉਹਨਾਂ ਦੇ ਵਿੱਚ ਕੁਝ EMPLOYMENT ਤੋਂ ਰਿਲੇਟਡ ਕੁਝ ਇਸ਼ੂ ਸੀਗਾ। ਉਹਦੀ ਉਹਨੇ ਗੱਲ ਆਪਣੇ ਦਿਲ 'ਚ ਰੱਖੀ ਤੇ ਉਹ ਰੰਜਿਸ਼ ਉਹਨੇ ਕੱਢ ਕੇ ਉਹਨਾਂ ਦਾ ਅਹ, ਮਤਲਬ ਕਿ ਉਹਨਾਂ ਦੇ ਨੁਕਸਾਨ, ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜੀ।
Sir, since Harjeet Singh uh, alias Lucky was hired by this Amit Ari, कितने रुपए में उसने इसको बात हुई, क्या डील थी, कितने रुपए में बात हुई है और ये कब से इसको जानता है?
ਹਾਂਜੀ। ਇਹ ਜੀ ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ ਤੇ ਹੁਣ ਵੈਸੇ ਤਾਂ ਜੀ ਅ, ਹਰਜੀਤ ਸਿੰਘ ਦਾ ਪੁਰਾਣਾ ਵੀ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ। ਉਹਦੇ ਕਰਕੇ ਇਹ ਲੱਗਦਾ ਕਿ ਇਹ ਬੰਦਾ ਮਤਲਬ ਕਿ ਇਹਨਾਂ ਕੰਮਾਂ 'ਚ ਕਾਫੀ ਅ, ਮਤਲਬ ਕਿ ਇਹਨਾਂ ਕੰਮਾਂ 'ਚ ਹੀ ਪਿਆ ਹੋਇਆ ਹੈਗਾ।
ਹਾਊਐਵਰ ਅਮਿਤ ਅਰੀ ਦਾ ਪਹਿਲਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹਾਲੇ ਤੱਕ ਸਾਹਮਣੇ ਆਇਆ। ਜੇ ਅੱਗੇ ਆਉਂਦਾ ਜੀ, ਤੁਹਾਨੂੰ ਬਿਲਕੁਲ ਦੱਸਾਂਗੇ ਕਿ ਇਹਨਾਂ ਦੀ ਆਪਸ 'ਚ ਕੀ ਇਹਨਾਂ ਦੀ ਅੰਡਰਸਟੈਂਡਿੰਗ ਸੀਗੀ।
ਹੁਣ ਇੱਕ ਦੋਸ਼ੀ ਜਿਹੜਾ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਊਗਾ?
ਜੀ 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 ਉਹਨੂੰ ਅ, ਹਰਜੀਤ ਸਿੰਘ ਨੂੰ ਆਪਾਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜਲਦ ਤੋਂ ਜਲਦ।
ਸਰ, ਰਿਕਵਰੀ ਕੀ ਹੋਈ ਇਹਨਾਂ ਕੋਲ ਸਰ?
ਹਾਂਜੀ, ਰਿਕਵਰੀ 'ਚ ਇਹਨਾਂ ਦੀ ਜਿਹੜੀ ਵਾਰਦਾਤ 'ਚ ਯੂਜ਼ ਕੀਤੀ ਹੋਈ ਐਕਟਿਵਾ, ਉਹ ਹੋਈ ਹੈਗੀ।
ਹਾਂਜੀ।
ਪਤਾ ਲੱਗ ਗਿਆ, ਸਰਚ ਕਰਾਂਗੇ।
ਹਾਂਜੀ।
ਸਰ, ਚੋਰੀ ਦੀ ਸੀ ਕਿ ਕਿਵੇਂ ਕਿਹਦੇ?
ਇਹ ਹਲੇ ਇਨਵੈਸਟੀਗੇਟ ਕਰ ਰਹੇ ਹਾਂ।
ਇਨਵੈਸਟੀਗੇਸ਼ਨ।
ਇਹ ਇਹ ਕਲੀਅਰ ਹੈ ਕਿ ਇਹ ਪੈਟਰੋਲ ਪੰਪ ਨਹੀਂ ਸੀਗਾ, ਇਹ ਦੂਜਾ ਤੋੜ ਕੇ ਪੈਟਰੋਲ ਦਾ ਸੁੱਟਿਆ।
ਉਹ ਅੱਗ
ਹਾਂਜੀ, ਬਾਕੀ ਜੀ ਫਰਦਰ ਆਪਾਂ ਇਨਵੈਸਟੀਗੇਟ ਕਰਾਂਗੇ, ਬਟ ਇਹੋ ਜਿਹਾ ਐਕਸਪਲੋਸਿਵ ਯੂਜ਼ ਕਰਨਾ, ਉਹ ਜਿਹੀ ਕੋਈ ਵਾਰਦਾਤ ਨਹੀਂ ਸੀ।
ਅੱਗ ਲਗਾਉਣਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਵੀ ਇਹ ਬੰਬ ਵਰਗੀ ਕੋਈ ਚੀਜ਼ ਨਹੀਂ ਸੀ, ਮਤਲਬ ਇੱਕ ਆਪਸੀ ਰੰਜਿਸ਼ ਸੀ, ਹੈ ਨਾ?
ਹਾਂਜੀ ਹਾਂਜੀ ਸੀਗਾ ਇਹਦਾ ਰੰਜਿਸ਼ ਦਾ ਸੀਗਾ ਇਹਦਾ ਜੀ main cause of the crime.